ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhuboutique Kotduna ਨਾਮ ਤੋਂ ਸਾਡੀ insta I D ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣੇ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ, ਸਾਰੇ ਆਪਾਂ karwa chauth ਦੇ ਸਪੈਸ਼ਲ ਨਾ ਆਪਾਂ ਸੂਟ ਲੈ ਕੇ ਆਏ ਹਾਂ। karwa chauth ਲਈ ਆਪਣੇ ਸਪੈਸ਼ਲ ਰੈਡੀ ਕਰਵਾਏ ਨੇ। ਸਾਰੇ ਸੂਟ ਆਪਣੇ ਕੋਲ ਤਿਆਰ ਨੇਗੇ ਤੇ ਤੁਸੀਂ ਇਹਨਾਂ ਵਿੱਚ ਜਿਵੇਂ ਤੁਹਾਨੂੰ ਕੋਈ ਪਸੰਦ ਹੋਇਆ, ਰੇਟ ਤੁਸੀਂ ਨਾਲ ਨਾਲ ਦੇਖੋਗੇ, ਰੇਟ ਚੈੱਕ ਕਰਕੇ ਆਪਣਾ ਸੇਮ ਟੂ ਸੇਮ ਸੂਟ ਜਿਹੜਾ ਬਾਏ ਕਰ ਸਕਦੇ ਹੋਗੇ। ਜਿਹੜੇ ਸੂਟ ਸਾਡੇ ਕੋਲ ਰੈਡੀ ਨੇ, ਤੁਸੀਂ ਉਹਨਾਂ ਵਿੱਚੋਂ ਹੀ ਆਪਣਾ ਸਿਲੈਕਟ ਕਰਕੇ ਲੈ ਸਕਦੇ ਹੋ, ਕਿਉਂਕਿ ਆਪਾਂ karwa chauth ਦੇ ਲਈ ਆਪਾਂ ਸਪੈਸ਼ਲ ਸੂਟ ਜਿਹੜੇ ਤਿਆਰ ਕਰਵਾਏ ਨੇਗੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਆਪਣਾ ਸੂਟ ਰੇਟ ਚੈੱਕ ਕਰਕੇ ਆਪਣਾ ਸੇਮ ਟੂ ਸੇਮ ਸਾਰੇ ਸੂਟ ਆਪਣੇ ਕੋਲ ਤਿਆਰ ਨੇਗੇ, ਉਹਨਾਂ ਵਿੱਚੋਂ ਕੋਈ ਵੀ ਆਪਣਾ ਲੈ ਸਕਦੇ ਹੋ। ਇੱਕ ਲਓ, ਦੋ ਲਓ, ਤਿੰਨ ਲਓ, ਜਿਵੇਂ ਤੁਹਾਡੀ ਚੁਆਇਸ ਹੈਗੀ। ਹਾਂਜੀ, ਦਿਖਾਉਣੇ ਆਪਣਾ ਪਹਿਲਾ ਸੂਟ ਹੈ ਜੋ। ਹਾਂਜੀ, ਦੇਖੋ ਜਿਹੜਾ ਆਪਾਂ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਾਂ ਜੋਰਜੱਟ ਫੈਬਰਿਕ ਦੇ ਉੱਪਰ ਰੈਡੀ ਕਰਵਾਇਆ। ਬਹੁਤ ਸੋਹਣਾ ਜਿਹਾ ਗ੍ਰੀਨ ਪਿਸਤਾ, ਮਤਲਬ ਡਾਰਕ ਗ੍ਰੀਨ ਕਲਰ ਹੀ ਹੈ, ਨਾ ਹੀ ਡਾਰਕ ਆ ਨਾ ਹੀ ਜ਼ਿਆਦਾ ਲਾਈਟ ਹੈਗਾ। ਬਹੁਤ ਸੋਹਣਾ ਜਿਹਾ ਕਲਰ ਹੈਗਾ, ਕੰਚਈ ਜਾਂ ਗ੍ਰੀਨ ਜਿਹਾ ਕਲਰ ਹੈਗਾ। ਦੇਖੋ ਇਹ ਆਪਾਂ ਐਦਾਂ ਜਰੀ ਨਾਲ ਵਰਕ ਕਰਵਾਇਆ ਹੋਇਆ ਹੈਗਾ, ਸੈਂਟਰ ਪੈਨਲ ਲੈਂਗੇ ਤੇ ਨੈਕ ਦਾ ਵਰਕ ਹੈ। ਦੇਖੋ ਆਹ ਵਾਲਾ ਇਹਦੇ ਨੈਕ ਦਾ ਵਰਕ ਆ ਦੇਖੋ ਐਦਾਂ ਵਿੱਚ ਥੋੜਾ ਜਿਹਾ ਜਿਹੜਾ ਥ੍ਰੈਡ ਹੈਗਾ ਆਪਾਂ ਨੇ ਕੈਰਟ ਜੇ ਕਲਰ ਦਾ ਇਹਦੇ ਵਿੱਚ ਯੂਜ਼ ਕੀਤਾ ਹੋਇਆ ਹੈਗਾ ਤੇ ਬਾਕੀ ਸਾਰਾ ਇਹਦਾ ਜਰੀ ਹੈ, ਜਰੀ ਨਾਲ ਵਰਕ ਹੋਇਆ ਹੈ। ਦੇਖੋ ਸਾਰਾ ਇਹ ਸੈਂਟਰ ਪੈਨਲ ਲੈਂਗੇ ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵੀ ਵਰਕ ਮਿਲੂਗਾ। ਇਹ ਤਾਂ ਦੇਖੋ ਬਾਂਹ ਦੇ ਉੱਪਰ ਵਧੀਆ ਹੈਵੀ ਵਰਕ, ਆਹ ਵਾਲਾ ਵਰਕ ਹੈ ਜਿਹੜਾ ਇਹ ਬਾਂਹ ਦੇ ਉੱਪਰ ਹੈਗਾ। ਤੁਸੀਂ ਹੁਣ ਇਹ ਜਿਹੜਾ ਸੂਟ ਆ ਆਪਣਾ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋਗੇ ਤੇ ਵਿਦ ਦੁਪੱਟਾ ਵੀ ਲੈ ਸਕਦੇ ਹੋ। ਅਸੀਂ ਕਿਸੇ ਸੂਟ ਨਾਲ ਦੁਪੱਟਾ ਤਿਆਰ ਨਹੀਂ ਕਰਵਾਇਆ, ਜੋ ਕਸਟਮਰ ਕਹੂਗਾ ਅਸੀਂ ਦੁਪੱਟਾ ਫੇਰ ਤਿਆਰ ਕਰਵਾਵਾਂਗੇ। ਅਸੀਂ ਜਿਹੜਾ ਤੁਹਾਨੂੰ ਰੇਟ ਦਿਸੂਗਾ ਉੱਪਰ ਇਹਦੇ ਸਕਰੀਨ ਦੇ ਉੱਪਰ ਜਿਹੜਾ ਸਾਡਾ ਪ੍ਰਾਈਸ ਲਿਖਿਆ ਹੋਇਆ ਹੈਗਾ, ਉਹ ਤੁਹਾਨੂੰ ਵਿਦਆਊਟ ਦੁਪੱਟਾ ਹੀ ਲਿਖਾਂਗੇ ਅਸੀਂ। ਵਿਦਆਊਟ ਦੁਪੱਟਾ ਪ੍ਰਾਈਸ ਤੁਸੀਂ ਦੇਖ ਕੇ ਆਪਣਾ ਨਾ ਲੈ ਸਕਦੇ ਹੋਗੇ। ਦੁਪੱਟਾ ਤਿਆਰ ਕਰਵਾਉਣਾ ਸਾਨੂੰ ਦੱਸ ਕੇ ਆਪਣਾ ਉਦਾਂ ਦਾ ਤਿਆਰ ਕਰਵਾ ਕੇ ਲੈ ਸਕਦੇ ਹੋ। ਦੇਖੋ ਕੈਰਟ ਕਲਰ ਦਾ ਵੀ ਕਰਵਾ ਸਕਦੇ ਹੋ, ਟੂ ਸ਼ੇਡ ਦਾ ਵੀ ਕਰਵਾ ਸਕਦੇ ਹੋਗੇ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਤਿਆਰ ਕਰਵਾ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਆਪਣਾ ਮਸਲੀਨ ਫੈਬਰਿਕ ਤੇ ਰੈਡੀ ਹੈਗਾ ਤੇ ਇਹਦਾ ਆਪਣਾ ਲਾਈਟ ਜਿਹਾ ਗਾਜਰੀ ਜਿਹਾ ਕਲਰ ਹੈਗਾ, ਲਾਈਟ ਗਾਜਰੀ ਜਿਹਾ ਕਲਰ ਹੈਗਾ। ਇਹ ਮਸਲੀਨ ਦੀ ਫੈਬਰਿਕ ਹੈ। ਦੇਖੋ ਇਹਦੇ ਸੈਂਟਰ ਪੈਨਲ ਲੈਂਗੇ, ਮਜੈਂਟਾ ਕਲਰ, ਲੈਮਨ ਤੇ ਵਾਈਟ ਜਿਹਾ ਕਲਰ, ਇਹ ਤਿੰਨ ਕਲਰਾਂ ਦਾ ਕੰਬੀਨੇਸ਼ਨ ਰੱਖਿਆ ਗਿਆ। ਦੇਖੋ ਇਹਦੇ ਹੈਗੇ ਤਾਂ ਇਹਦਾ ਸੈਂਟਰ ਪੈਨਲ ਹੀ ਨੇ, ਬਟ ਇਹਦੀ ਜਿਹੜਾ ਬਾਂਹ ਦਾ ਵਰਕ ਆ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ ਹੈਗਾ। ਤੁਹਾਨੂੰ ਬਾਂਹ ਦਾ ਵਰਕ ਦੇਖੋ ਦਿਖਾਉਣੇ ਹੈਗੇ, ਪੂਰਾ ਹੈਵੀ ਬਾਂਹ ਦਾ ਵਰਕ ਹੈ।
ਇਹ ਵਾਲਾ ਬਾਂਹ ਦਾ ਵਰਕ ਪੂਰਾ ਹੈਵੀ ਹੈਗੀ। ਸਾਰੇ ਆਪਾਂ karwa chauth special suit ready ਕਰਵਾਏ ਨੇਗੇ। ਸਾਰੇ ਸੂਟ ਆਪਣੇ ਕੋਲ ਜਿੰਨੇ ਮੈਂ ਤੁਹਾਨੂੰ ਦਿਖਾਉਂਗੀ ਆਪਣੇ ਕੋਲ ਤਿਆਰ ਨੇਗੇ। ਇਹਨਾਂ ਵਿੱਚੋਂ ਜਿਵੇਂ ਜਿਹੜਾ ਤੁਹਾਨੂੰ ਪਸੰਦ ਹੋਇਆ, ਰੇਟ ਦੇਖ ਕੇ ਆਪਣਾ ਲੈ ਸਕਦੇ ਹੋ। ਇਹ ਇਹ ਵੀ ਆਪਣਾ ਇਹ ਮਸ਼ੀਨ ਵਰਕ ਦੇ ਵਿੱਚ ਸੀਗਾ। ਹਾਂਜੀ, ਦੇਖੋ, ਇਹ ਵਾਲਾ ਆਪਣਾ ਗ੍ਰੇ ਕਲਰ ਦਾ ਸੂਟ ਹੈਗਾ। ਆਪਾਂ ਸਾਰੇ ਹੀ ਕਲਰ ਕੰਟਰਾਸਟ ਰੱਖੇ ਹੋਏ ਨੇਗੇ। ਦੇਖੋ, ਕਿਸੇ ਨੂੰ ਕੋਈ ਕਲਰ ਜ਼ਿਆਦਾ ਪਸੰਦ ਹੁੰਦਾ, ਕਿਸੇ ਨੂੰ ਕੋਈ, ਹਨਾ। ਦੇਖੋ, ਜੇ ਹੁਣ ਇਹ ਗ੍ਰੇ ਕਲਰ ਹੈਗਾ, ਇਹ ਜਾਰਜੱਟ ਦੀ ਫੈਬਰਿਕ ਹੈਗੀ। ਐਦਾਂ ਦੇ ਗਲੇ ਦੇ ਵਰਕ ਆ, ਦੇਖੋ ਕਿੰਨਾ ਸੋਹਣਾ, ਦੇਖੋ ਵਰਕ ਦੀ ਫਿਨਿਸ਼ਿੰਗ ਆ। ਵਰਕ ਦੀ ਫਿਨਿਸ਼ਿੰਗ ਤੁਹਾਨੂੰ ਪੂਰੀ ਵਧੀਆ ਮਿਲੂਗੀ। ਇਹ ਨਹੀਂ ਹੈਗਾ ਵੀ ਵਰਕ ਤੁਹਾਨੂੰ ਕੋਈ ਘਟੀਆ ਕੁਆਲਿਟੀ ਦਾ ਵੀ ਅਸੀਂ ਕਰਵਾ ਕੇ ਦੇਵਾਂਗੇ। ਦੇਖੋ, ਇਹ ਵਿੱਚ ਜਰੀ ਵੀ ਯੂਜ਼ ਹੋਈ ਹੋਈ ਹੈਗੀ ਤੇ ਇਹਦੇ ਵਿੱਚ ਗ੍ਰੀਨ ਜਿਹੇ ਸ਼ੇਡ ਨੇ ਜਿਹੜੇ, ਉਹ ਵੀ ਯੂਜ਼ ਹੋਏ ਨੇ, ਥ੍ਰੈਡ ਨੇ ਜਿਹੜੇ। ਇਹਦਾ ਗਲੇ ਦਾ ਵਰਕ ਹੈਗਾ ਤੇ ਇਹਦੇ ਘੇਰੇ ਦੇ ਉੱਪਰ ਵੇਲ ਆਊਗੀ ਏਦਾਂ। ਘੇਰੇ ਦੇ ਉੱਪਰ ਵੇਲ ਐਦਾਂ ਤੇ ਇਹਦੇ ਗਲੇ ਦਾ ਵਰਕ ਕਿੰਨਾ ਸੋਹਣਾ ਦੇਖੋ ਕੰਟਰਾਸਟ ਬਣ ਰਿਹਾ, ਕਿੰਨੇ ਸੋਹਣੇ ਥ੍ਰੈਡ ਨੇ ਇਹਦੇ ਨਾਲ। ਹੁਣ ਜੈਸੇ ਤੁਸੀਂ ਇਹਨੂੰ ਬ੍ਰਾਈਟ ਬਣਾਉਣਾਗਾ, ਡਾਰਕ ਬਣਾਉਣਾਗਾ, ਤਾਂ ਤੁਸੀਂ ਇਹਨੂੰ ਗ੍ਰੀਨ ਕਲਰ ਦਾ ਦੁਪੱਟਾ ਡਾਈ ਕਰਵਾ ਕੇ ਤੇ ਆਪਣੀ ਗ੍ਰੇ ਕਲਰ ਦੀ ਲੇਸ ਲਗਵਾ ਸਕਦੇ ਹੋ। ਜੇਕਰ ਤੁਸੀਂ ਆਪਣਾ ਲਾਈਟ ਸ਼ੇਡ ਹੀ ਰੱਖਣਾਗਾ ਤਾਂ ਗ੍ਰੇ ਦੁਪੱਟਾ ਕਰਵਾ ਕੇ ਇਹਦੇ ਨਾਲ ਆਪਣਾ ਤਿੰਨੇ ਚਾਰੇ ਸ਼ੇਡ ਦੀ ਆਪਣੀ ਜਿਹੜੀ ਟਾਈ ਡਾਈ ਲੈਸ ਆ, ਉਹ ਉਹ ਕਰਵਾ ਸਕਦੇ ਹੋ। ਦੇਖੋ, ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਇਦਾਂ ਵੇਲ ਬਣੀ ਹੋਈ ਹੈਗੀ। ਆਹ ਵਾਲੀ ਵੇਲ ਜਿਵੇਂ ਘੇਰੇ ਤੇ ਹੈਗੀ, ਉਦਾਂ ਹੀ ਬਾਂਹ ਤੇ। ਕਾਫੀ ਸੋਹਣਾ ਖੂਬਸੂਰਤ ਸੂਟ ਤਿਆਰ ਹੈਗਾ ਆਪਣਾ ਇਹ। ਆਪਣੇ ਕੋਲ ਰੈਡੀ ਹੈਗਾ ਸਾਰਾ ਸੂਟ ਇਹ, ਤੇ ਤੁਸੀਂ ਆਪਣਾ ਰੇਟ ਦੇਖ ਕੇ ਖਰੀਦ ਸਕਦੇ ਹੋ। ਹਾਂਜੀ, ਦੇਖੋ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਸਿਲਕ ਜਾਰਜੱਟ ਦੇ ਉੱਪਰ ਤਿਆਰ ਕਰਵਾਇਆ ਆਪਾਂ ਨੇ। ਇਹਦਾ ਜਿਹੜਾ ਆਪਣਾ ਜਿਹੜਾ ਮਸਟਰਡ ਕਲਰ ਹੈਗਾ, ਮਸਟਰਡ ਕਲਰ ਹੈਗਾ ਤੇ ਸਿਲਕ ਜਾਰਜੱਟ ਦੀ ਇਹਦੀ ਫੈਬਰਿਕ ਹੈਗੀ। ਇਹਦਾ ਘੇਰੇ ਦੇ ਉੱਪਰ ਮਸ਼ੀਨ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ। ਕਾਫੀ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਆ, ਜਰੀ ਯੂਜ਼ ਹੋਈ ਹੋਈ ਹੈਗੀ ਤੇ ਡਾਰਕ ਗ੍ਰੀਨ ਜਾਂ ਤੇ ਡਾਰਕ ਸਕਾਈ ਕਲਰ ਜਿਹੜਾ ਉਹ ਯੂਜ਼ ਕੀਤਾ ਗਿਆ। ਇੱਧਰ ਦੇਖੋ ਘੱਟ ਵਰਕ ਹੈ, ਇੱਧਰ ਨੂੰ ਫਿਰ ਜ਼ਿਆਦਾ ਹੈ। ਕਾਫੀ ਸੋਹਣੀ ਡਿਜ਼ਾਈਨਿੰਗ ਜੀ ਬਣੀ ਹੋਈ ਹੈ ਆਪਣੀ ਘੇਰੇ ਤੇ ਤਿਰਛੀ ਜੀ। ਇਹ ਘੇਰੇ ਦਾ ਵਰਕ ਆ ਗਿਆ ਤੇ ਨਾਲ ਦੇਖੋ ਆਹ ਵਾਲਾ ਇਹਦੀ ਬਾਂਹ ਦੇ ਉੱਪਰ ਆਊਗਾ। ਇਹ ਵਾਲੀ ਡਿਜ਼ਾਈਨਿੰਗ ਹੈ ਜਿਹੜੀ ਬਾਂਹ ਦੇ ਉੱਪਰ ਆਊਗੀ। ਕਾਫੀ ਸੋਹਣਾ ਦੇਖੋ ਆਪਣਾ ਸੂਟ ਮਸਟਰਡ ਕਲਰ ਦੇ ਉੱਪਰ ਲੱਗ ਰਿਹਾ। karwa chauth special, ਰੇਟ ਦੇਖ ਕੇ ਆਪਣਾ ਸੂਟ ਹੈ ਜਿਹੜਾ ਤੁਸੀਂ ਬਾਏ ਕਰ ਸਕਦੇ ਹੋ। ਸੇਮ ਟੂ ਸੇਮ ਸੂਟ ਲੈ ਸਕਦੇ ਹੋ, ਜਿੰਨੇ ਅਸੀਂ ਦਿਖਾਏ ਸਾਰੇ ਸੇਮ ਸੂਟ ਹੀ ਲੈ ਸਕਦੇ ਹੋ, ਸਾਰੇ ਤਿਆਰ ਨੇ ਆਪਣੇ ਕੋਲ। ਹਾਂਜੀ, ਦੇਖੋ ਆਹ ਵਾਲਾ ਵੀ ਬਹੁਤ ਜ਼ਿਆਦਾ ਸੋਹਣਾ ਗਾ, ਪਰਪਲ ਜਿਹਾ ਸ਼ੇਡ ਆ ਇਹਦਾ, ਜਾਰਜੱਟ ਦੀ ਫੈਬਰਿਕ ਆ ਜੀ। ਇਹ ਵੀ ਆਪਣੇ ਜਰੀ ਨਾਲ ਤੇ ਥ੍ਰੈਡ ਨਾਲ ਦੇਖੋ ਵਰਕ ਕੀਤਾ ਹੋਇਆ ਹੈਗਾ ਇਹਦਾ। ਹਾਂਜੀ, ਦੇਖੋ ਜਿਹੜਾ ਆਹ ਵਰਕ ਆ, ਦੇਖੋ ਪੂਰਾ ਹੈਵੀ ਜਿਹਾ ਵਰਕ ਹੈ, ਇਹ ਆਪਣੇ ਘੇਰੇ ਦੇ ਉੱਪਰ ਆਊਗਾ। ਆਹ ਵਾਲਾ ਦੇਖੋ, ਇਹ ਘੇਰੇ ਦੇ ਉੱਪਰ ਵਰਕ ਹੈ, ਕਾਫੀ ਸੋਹਣਾ ਦੇਖੋ ਬਣਿਆ ਹੋਇਆ ਹੈਗਾ। ਘੇਰੇ ਦਾ ਵਰਕ ਹੈਗਾ। ਸਾਰੀ ਆਪਣੀ ਜਿਹੜੀ ਮੈਟ ਗੋਲਡਨ ਤੇ ਸਿਲਵਰ ਕਲਰ ਦੀ ਜਿਹੜੀ ਮੀਡੀਅਮ ਜਿਹੀ ਸ਼ੇਡ ਹੁੰਦੀ ਹੈ, ਉਹਦੀ ਆਪਾਂ ਜਰੀ ਯੂਜ਼ ਕੀਤੀ ਹੈਗੀ ਇਹਦੇ ਵਿੱਚ। ਤੇ ਇਹਦੇ ਬਾਹਾਂ ਦੇ ਉੱਪਰ ਵਰਕ ਹੈਗਾ। ਇਹਦੀ ਬਾਹਾਂ ਦੇ ਉੱਪਰ ਵਰਕ ਤੁਹਾਨੂੰ ਦਿਖਾਉਣੇ ਆ। ਦੇਖੋ ਕਿੰਨਾ ਸੋਹਣਾ ਵਰਕ ਦੇਖੋ ਇਹਦੀ ਬਾਂਹ ਦੇ ਉੱਪਰ ਆਊਗਾ। ਆਹ ਵਾਲਾ ਵਰਕ ਹੈ ਜਿਹੜਾ ਬਾਂਹ ਦੇ ਉੱਪਰ, ਘੇਰੇ ਦਾ ਵਰਕ ਆ, ਬਾਂਹ ਦਾ ਵਰਕ ਹੈਗਾ। ਤੁਸੀਂ ਦੁਪੱਟਾ ਇੱਕ ਕਲਰ ਦਾ ਕਰਵਾ ਕੇ ਇਹ ਵਾਲੇ ਕਲਰ ਦੀ ਲੇਸ ਲਗਵਾ ਕੇ ਕਾਫੀ ਸੋਹਣੀ ਫਿਨਿਸ਼ਿੰਗ ਆਊਗੀ। ਜਿਹੜਾ ਪ੍ਰਾਈਸ ਹੈ ਤੁਹਾਨੂੰ ਵਿਦਆਊਟ ਦੁਪੱਟਾ ਅਸੀਂ ਦੱਸ ਰਹੇ ਹਾਂਗੇ, ਪ੍ਰਾਈਸ ਦੇਖ ਕੇ ਆਪਣਾ ਸੇਮ ਸੂਟ ਹੈ ਜਿਹੜਾ ਤੁਸੀਂ ਲੈ ਸਕਦੇ ਹੋ।
ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਆਪਣਾ ਮਸਲੀਨ ਤੇ ਬਣਿਆ ਹੋਇਆ ਹੈਗਾ ਤੇ ਇਹਦਾ ਡਾਰਕ ਜਿਹੜਾ ਪਿਸਤਾ ਕਲਰ ਆ, ਡਾਰਕ ਆਪਾਂ ਇਹਨੂੰ ਗ੍ਰੀਨ ਜਿਹਾ ਕਲਰ ਵੀ ਕਹਿ ਦਿੰਦੇ ਆ, ਉਹ ਵਾਲਾ ਕਲਰ ਆ। ਦੇਖੋ, ਇਹ ਮਸਲੀਨ ਦੀ ਫੈਬਰਿਕ ਹੈਗੀ। ਦੇਖੋ ਏਦਾਂ ਇਹ ਵਾਲਾ ਦੇਖੋ, ਇਹ ਘੇਰੇ ਤੇ ਵਰਕ ਆ ਗਿਆ ਮਸ਼ੀਨ ਵਰਕ ਦੇ ਨਾਲ, ਵਿੱਚ ਇਹਦੇ ਬੂਟੀਆਂ ਆ ਗਈਆਂ ਇਦਾਂ ਤੇ ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਸੇਮ ਦੇਖੋ ਇਦਾਂ ਦੇ ਮਿਲੂਗਾ, ਜਿਵੇਂ ਘੇਰੇ ਤੇ ਵਰਕ ਆ। ਸਾਰਾ ਤੁਸੀਂ ਆਪਣਾ ਵਿਦਆਊਟ ਦੁਪੱਟਾ ਇਹਦਾ ਪ੍ਰਾਈਸ ਦੇਖ ਕੇ ਆਪਣਾ ਸੂਟ ਜਿਹੜਾ ਲੈ ਸਕਦੇ ਹੋ। ਹਾਂਜੀ, ਇਸ ਤੋਂ ਇਲਾਵਾ ਆਪਾਂ ਜਿਹੜੇ karwa chauth ਸਪੈਸ਼ਲ ਜਿਹੜੇ ਸੂਟ ਬਣਾਏ ਨੇ, ਆਪਾਂ ਥੋੜੀ ਬਹੁਤੀ ਡਿਜ਼ਾਈਨਿੰਗ ਪ੍ਰਿੰਟਡ ਸੂਟਾਂ ਦੀ ਵੀ ਕਰਵਾਈ ਹੈਗੀ ਤੇ ਆਪਾਂ ਤੁਹਾਨੂੰ ਉਹ ਵੀ ਦਿਖਾਉਣਾ, ਕਿਉਂਕਿ ਕਾਫੀ ਕਸਟਮਰ ਹੁੰਦੇ ਨੇ ਜਿਹੜੇ ਆਪਣੇ ਪਲੇਨ ਦੇ ਵਰਕ ਵਾਲੇ ਸੂਟ ਲੈਂਦੇ ਨੇ, ਕਾਫੀ ਹੁੰਦੇ ਨੇ ਇਦਾਂ ਦੇ ਜਿਹੜੇ ਆਪਣੇ ਨਾ ਪ੍ਰਿੰਟ ਨੂੰ ਜ਼ਿਆਦਾ ਪਸੰਦ ਕਰਦੇ ਨੇ। ਦੇਖੋ, ਇਹ ਆਪਾਂ ਪਿਓਰ ਸ਼ਿਫੋਨ ਦਾ ਜਿਹੜੇ ਆਪਣੀ ਸ਼ਰਟ ਹੈਗੀ, ਇਦਾਂ ਸ਼ਿਫੋਨ ਦੀ ਹੈਗੀ, ਪਿਓਰ ਸ਼ਿਫੋਨ ਦੀ ਸ਼ਰਟ ਹੈਗੀ ਇਦਾਂ। ਕਾਫੀ ਸੋਹਣਾ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਇਹਦਾ। ਪਿਓਰ ਸ਼ਿਫੋਨ ਦੀ ਸ਼ਰਟ ਆ ਤੇ ਨਾਲ ਦੇਖੋ ਮਜੈਂਟਾ ਕਲਰ ਦੀ ਇਹਦੀ ਬਾਟਮ ਆ ਗਈ, ਕਰੇਪ ਦੀ ਬਾਟਮ ਲਗਾਈ ਆਪਾਂ ਨੇ ਮਜੈਂਟਾ ਕਲਰ ਦੀ ਤੇ ਇਹਦਾ ਦੇਖੋ ਇਹਦੇ ਵਰਕ ਹੋਇਆ ਹੈ, ਬਾਟਮ ਤੇ ਇਹਦਾ ਵਰਕ ਹੋਇਆ ਹੈ। ਕਿੰਨੀ ਸੋਹਣੀ ਹੈ ਵਰਕ ਦੀ ਫਿਨਿਸ਼ਿੰਗ ਆ ਗਈ ਤੇ ਕਾਫੀ ਸੋਹਣਾ ਦੇਖੋ ਆਪਣਾ ਵਧੀਆ ਪਾਰਟੀ ਵੇਅਰ ਤੇ ਦੇਖੋ ਇਹ ਤਿਆਰ ਹੈਗਾ। ਪਹਿਲਾਂ ਦੀਦੀ ਫਲਾਵਰ ਵਾਲਾ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ, ਕਾਫੀ ਸੋਹਣਾ ਪ੍ਰਿੰਟ ਹੈਗਾ। ਦੇਖੋ ਐਦਾਂ ਸ਼ਿਫੋਨ ਦੇ ਵਿੱਚ ਹੈਗਾ ਆਪਣਾ ਇਹ, ਸ਼ਿਫੋਨ ਦੀ ਸ਼ਰਟ ਹੈਗੀ, ਕਰੇਪ ਦੀ ਬਾਟਮ ਆ, ਬਾਟਮ ਤੇ ਦਾ ਵਰਕ ਹੈਗਾ। ਇਹਦਾ ਪ੍ਰਾਈਸ ਤੁਹਾਨੂੰ ਸਕਰੀਨ ਤੇ ਆ ਰਿਹਾ ਹੈਗਾ, ਤੁਸੀਂ ਆਪਣਾ ਸੇਮ ਫੈਬਰਿਕ ਦੇ ਵਿੱਚ ਸੇਮ ਸਾਰਾ ਜਿਹੜਾ ਲੈ ਸਕਦੇ ਹੋ ਤੁਸੀਂ। ਹਾਂਜੀ, ਦੇਖੋ ਜਿਹੜਾ ਨੈਕਸਟ ਹੈਗਾ ਆਪਣਾ, ਇਹ ਵੀ ਆਪਣਾ ਸ਼ਿਫੋਨ ਦਾ ਹੀ ਹੈਗਾ। ਦੇਖੋ ਇਹਦੀ ਵੀ ਪ੍ਰਿੰਟਿੰਗ ਦੇਖੋ ਕਾਫੀ ਜ਼ਿਆਦਾ ਸੋਹਣੀ ਹੈਗੀ, ਬਿਲਕੁਲ ਡਿਫਰੈਂਟ ਆਪਾਂ ਲੈ ਕੇ ਆਏ ਤੁਹਾਡੇ ਲਈ। ਦੇਖੋ ਸ਼ਿਫੋਨ ਦੀ, ਦੇਖੋ ਇਦਾਂ ਇਹ ਵਾਲਾ ਸ਼ਿਫੋਨ ਦੀ ਸ਼ਰਟ ਹੈਗੀ, ਨਾਲ ਇਹਦੇ ਕਰੇਪ ਦੀ ਬਾਟਮ ਆਗੀ, ਕਰੇਪ ਦੀ ਬਾਟਮ ਦੀਆਂ ਮੂਰੀਆਂ ਤੇ ਆਪਾਂ ਨੇ ਇਦਾਂ ਵਰਕ ਕਰਵਾਇਆ। ਸ਼ਰਟ ਦੇਖੋ ਇਹਦੀ ਤੇ ਨਾਲ ਦੇਖੋ ਮੂਰੀਆਂ ਤੇ ਇਹਦਾ ਵਰਕ ਹੈ। ਐਦਾਂ ਦੀ ਡਿਫਰੈਂਟ ਲੁੱਕ ਜੀ ਵਾਲਾ ਤੁਸੀਂ ਸੂਟ ਆਪਣੇ ਲਈ ਬਾਈ ਕਰਨਾ karwa chauth ਲਈ ਹੈ ਨਾ, ਤਾਂ ਐਦਾਂ ਤੁਸੀਂ ਲੈ ਸਕਦੇ ਹੋਗੇ, ਰੇਟ ਦੇਖ ਕੇ ਆਪਣਾ ਖਰੀਦ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਹੈਗਾ ਇਹ ਆਪਣੀ ਜੋਰਜੱਟ ਦੀ ਫੈਬਰਿਕ ਆ। ਜਿਹੜੀ ਸ਼ਰਟ ਆ ਦੇਖੋ ਇਹਦਾ ਬਲੈਕ ਕਲਰ ਦੀ ਜੋਰਜੱਟ ਦੀ ਹੈਗੀ, ਜੋਰਜੱਟ ਫੈਬਰਿਕ ਦਾ ਆਪਾਂ ਨੇ ਕਰਵਾਇਆ ਹੈਗਾ। ਦੇਖੋ ਸੂਟ ਇਹ ਜੋਰਜੱਟ ਦੀ ਸ਼ਰਟ ਆ, ਇਹਦੇ ਬਾਰਡਰ ਜਿਹੀ ਵਾਲੀ ਦੇਖੋ ਤੁਹਾਨੂੰ ਮੈਂ ਸਾਰਾ ਦਿਖਾ ਦਿੰਨੀ ਆ। ਐਦਾਂ ਦੀ ਹੈ ਸ਼ਰਟ, ਇਹ ਵਾਲਾ ਬਾਰਡਰ ਆਊਗਾ ਨੀਚੇ ਘੇਰੇ ਦੇ ਉੱਪਰ, ਫਿਰ ਸ਼ਰਟ ਤੇ ਆ ਬੂਟੀਆਂ ਆਉਣਗੀਆਂ ਏਦਾਂ, ਐਵੇਂ ਜਿਹੀ ਹੈਗਾ ਇਹ ਡਿਜ਼ਾਈਨਿੰਗ ਜਿਹਦੀ ਕਾਫੀ ਸੋਹਣੀ ਹੈਗੀ। ਤੇ ਨਾਲ ਦੇਖੋ ਆਪਾਂ ਇਹਦੇ ਸ਼ਰਟ ਹੈਗੀ, ਆਹ ਸੌਰੀ ਬਾਟਮ ਹੈਗੀ ਇਹਦੀ ਜੋਰਜੱਟ ਦੀ ਹੋਈ ਹੈਗੀ ਤੇ ਬਾਟਮ ਦੀਆਂ ਮੂਰੀਆਂ ਤੇ ਇਹਦਾ ਵਰਕ ਹੋਇਆ ਹੈ, ਕਾਫੀ ਸੋਹਣਾ ਹੈਗਾ। ਤੁਸੀਂ ਆਪਣਾ ਹਨਾ ਸੇਮ ਟੂ ਸੇਮ ਜਿਹੜਾ ਲੈ ਸਕਦੇ ਹੋ। ਕਾਫੀ ਸੋਹਣੀ ਪ੍ਰਿੰਟਿੰਗ ਹੈ ਜੀ ਜੋਰਜੱਟ ਦੀ ਤੇ ਫੈਬਰਿਕ ਵਗੈਰਾ ਤੁਹਾਨੂੰ ਪੂਰਾ ਵਧੀਆ ਕੁਆਲਿਟੀ ਵਾਲਾ ਮਿਲੂਗਾ।
ਇਹਦਾ ਆਪਣਾ ਰੇਟ ਦੇਖ ਕੇ ਤੁਸੀਂ ਸੇਮ ਸੂਟ ਜਿਹੜਾ ਲੈ ਸਕਦੇ ਹੋ ਜੀ। ਹਾਂਜੀ, ਇੱਕ ਦੇਖੋ, ਇਹ ਆਪਾਂ ਆਲ ਓਵਰ ਕਰਵਾਇਆ ਹੈਗਾ। ਇਹ ਵੀ ਆਪਣੀ ਜਾਰਜੱਟ ਦੀ ਫੈਬਰਿਕ ਹੈਗੀ ਤੇ ਆਲ ਓਵਰ ਸੂਟ ਦੇ ਉੱਪਰ ਆਪਾਂ ਨੇ ਵਰਕ ਕਰਾਇਆ ਸਾਰਾ। ਆਲ ਓਵਰ ਸੂਟ ਹੈ ਸਾਰਾ ਪੰਜ ਮੀਟਰ। ਇਦਾਂ ਦੀ ਵੇਲ ਬਣੀ ਹੋਈ ਹੈਗੀ ਘੇਰੇ ਦੇ ਉੱਪਰ, ਤੇ ਜਿੱਦਾਂ ਘੇਰੇ ਦੇ ਉੱਪਰ ਵੇਲ ਆ, ਉਦਾਂ ਹੀ ਇਹਦੀ ਬਾਂਹ ਦੇ ਉੱਪਰ ਵੇਲ ਆ। ਘੇਰੇ ਤੇ ਬਾਂਹ ਦੇ ਉੱਪਰ ਵੇਲ ਹੈਗੀ। ਆਪਣਾ ਆਲ ਓਵਰ ਸੂਟ ਆ ਇਹ, ਤੁਸੀਂ ਆਪਣਾ ਹਨਾ ਬਾਈ ਕਰ ਸਕਦੇ ਹੋ। ਸਕਰੀਨ ਦੇ ਉੱਪਰ ਪ੍ਰਾਈਸ ਦੇ। ਹਾਂਜੀ, ਇਹ karwa chauth ਸਪੈਸ਼ਲ ਆਪਾਂ ਤੁਹਾਨੂੰ ਸਾਰੇ ਸੂਟ ਦਿਖਾ ਚੁੱਕੇ ਆਂਗੇ ਹਨਾ। ਨਾਲ ਨਾਲ ਤੁਹਾਨੂੰ ਪ੍ਰਾਈਸ ਆਪਾਂ ਮੈਂਸ਼ਨ ਕੀਤੇ ਹੋਏ ਨੇਗੇ। ਵਿਦਆਊਟ ਦੁਪੱਟਾ ਹੀ ਸਾਰੇ ਸੂਟਾਂ ਦੇ ਆਪਾਂ ਪ੍ਰਾਈਸ ਦੱਸੇ ਨੇਗੇ। ਜਿਵੇਂ ਤੁਹਾਨੂੰ ਕੋਈ ਪਸੰਦ ਹੋਇਆ, ਸੇਮ ਟੂ ਸੇਮ ਜਿਹੜੇ ਜਿਹੜਾ ਸੂਟ ਤੁਸੀਂ ਚਾਹੋਗੇ ਆਪਣਾ ਉਹੀ ਲੈ ਸਕਦੇ ਹੋ। ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਹੈਗੇ ਵੀ ਤੁਹਾਡਾ ਹੋਰ ਕਿਸੇ ਕਲਰ 'ਚ ਤਿਆਰ ਕਰਵਾ ਦਾਂਗੇ। ਜਿੰਨੇ ਸਾਡੇ ਕੋਲ ਸੂਟ ਤਿਆਰ ਨੇ, ਤੁਸੀਂ ਉਹਨਾਂ ਚੋਂ ਹੀ ਆਪਣੇ ਸਿਲੈਕਟ ਕਰਕੇ ਲੈ ਸਕਦੇ ਹੋ। ਆਪਾਂ ਕਿਸੇ ਹੋਰ ਫੈਬਰਿਕ ਵਗੈਰਾ ਤੇ, ਹਾਂ, ਜੇਕਰ ਤੁਸੀਂ ਨਾ ਵੀ ਕੋਈ ਫੈਬਰਿਕ ਹੋਰ ਚੇਂਜ ਕਰਨੀ, ਤੁਸੀਂ ਇਸ ਤੋਂ ਵਧੀਆ ਕੁਆਲਿਟੀ ਵਾਲਾ, ਜਿਵੇਂ ਕੋਈ ਆਪਣਾ ਨਾ ਕੋਈ ਕਰੇਪ ਵਗੈਰਾ ਚ, ਟੈਬੀ ਸਿਲਕ ਵਗੈਰਾ ਚ, ਇਹ ਸਾਰੇ ਡਿਜ਼ਾਈਨ ਦੇ ਉਹਨਾਂ ਤੇ ਰੈਡੀ ਕਰਵਾਉਣੇ ਤਾਂ ਉੱਦਾਂ ਆਪਾਂ ਕਰਵਾ ਦਾਂਗੇ। ਆਪਾਂ ਸੇਮ ਫੈਬਰਿਕ ਦੇ ਵਿੱਚ ਨਹੀਂ ਜਾਂਦੇ ਹੈਗੇ। ਤੇ ਤੁਸੀਂ ਆਪਣੇ ਸੇਮ ਟੂ ਸੇਮ ਜਿਹੜੇ ਸਾਡੇ ਕੋਲ ਸੂਟ ਤਿਆਰ ਨੇਗੇ, ਉਹ ਤੁਸੀਂ ਆਪਣਾ ਦੇਖ ਕੇ, ਪ੍ਰਾਈਸ ਦੇਖ ਕੇ ਆਪਣਾ ਖਰੀਦ ਸਕਦੇ ਹੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।